ਯਾਰ ਨੇ ਭੇਜੂ ਅਖੇ ਆਲੂ ਲਾਉਣੇ ਐ ਤੇ ਕੀ ਚੱਕ ਦਿਆਂਗੇ ਫੱਟੇ।
ਮਰਾਤਾ ਮਰਾਤਾ
ਭੇਜੂ ਤੋਂ ਪਾਣੀ ਨਹੀਂ ਲੋਟ ਆਉਂਦਾ, ਕਦੇ ਗਾਂਹ ਟੁੱਟ ਜਾਂਦਾ, ਕਦੇ ਪਛਾਂ ਟੁੱਟ ਜਾਂਦਾ।
ਮਰਾਤੇ ਘੁੱਕਰ ਯਾਰ ਨੇ।
ਹਜੇ ਤਾਂ ਪਹਿਲਾ ਪਾਣੀ ਆ। ਕਰਮਜੀਤ ਕਿੱਥੇ ਫਸਾਦਾ ਯਾਰ ਕੁੱਕਰਾ? ਹਾਂ, ਭੇਜੂ ਕਹਿੰਦਾ ਇਹ ਜਿਹੇ ਯਾਰ ਕਿਵੇਂ ਰਹੇ ਯਾਰ।
ਯਾਰ ਜੇ ਇਹੋ ਜਿਹਾ ਹੁਣ ਪਖਾਲ ਚ ਨਾ ਤੁਰ, ਪਹਿਲਾਂ ਹੀ ਟੁੱਟੀ ਜਾਂਦਾ ਇੱਧਰ।
ਹਾਂ, ਲੋੜ ਨਹੀਂ ਦੁਸ਼ਮਣਾਂ ਦੀ।
ਮੈਂ ਨਾ ਦੁਸ਼ਮਣ ਦਾ ਇਦੂ ਵੱਡਾ ਲੋੜ ਹੀ ਨਹੀਂ।
ਆਹ ਬਾਈ ਨੇ ਪਹਿਲੀ ਵਾਰ ਭੇਜੂ ਨੇ ਪੰਗਾ ਲਿਆ। ਕਰਮਜੀਤ ਕਹਿੰਦਾ ਚੱਕ ਦੇ ਕਰਾ ਤੇਰੇ ਨਾਲ ਆ।
ਪਹਿਲੀ ਗੱਲ ਤਾਂ ਐ ਤੁਰਨਾ ਵਾ ਕੰਡਿਆਂ ਦੇ ਮੋਰ ਤੁਰਦਾ।
ਹਾਂ ਹੈਂ, ਘੁੱਕਰ ਯਾਰ ਨੇ ਫਸਾ ਤੇ ਘੁੱਕਰ ਯਾਰ ਵਾ ਲੰਮਿਆਂ ਰੂਟਾਂ ਤੇ ਆ।
ਤੇ ਮਰਾਤੇ ਘੁੱਕਰ ਯਾਰ ਨੇ ਮਰਾਤੇ।
ਆਪ ਤਾਂ ਲੰਮਿਆਂ ਰੂਟਾਂ ਤੇ ਆ, ਕਦੇ ਦਿੱਲੀ, ਕਦੇ ਗੁਹਾਟੀ, ਕਿਤੇ ਬੰਬੇ ਵੇ।
ਹਾਂ, ਨਾਲ ਬੈਠਾ ਮਗਰਿਆੜ ਤੇ ਕਹੀ ਜਾਇਆ ਕਰੇ ਆਲੂ ਲਾਉਣੇ ਆ, ਮੈਂ ਕਿਹਾ ਲਾ ਲਿਆ ਆਲੂ।
ਹਾਂ ਹਾਂ, ਥਾਪੀ ਦੇ ਦਿਆ ਕਰੇ ਟਰੈਕਟਰ ਨੂੰ।
ਹੁਣ ਮੈਂ ਫੋਨ ਲਾ ਕੇ ਨਾ ਮੈਂ ਤਿੰਨ ਵਜੇ ਮੈਂ ਹੁਣ ਤਾਂ ਲਾਈਟ ਉੱਡ ਜੂ।
ਹਾਂ,
ਮਰਾਤੇ ਘੁੱਕਰ ਯਾਰ ਨੇ।
ਦੇਖ ਲਾ ਬਾਈ, ਆਪ ਦੱਸ ਭੇਜੂ ਕਿਤੇ ਕਿੱਧਰੋਂ ਨੱਕਾ ਜਾ ਮਾਰਦਾ, ਕਿਤੇ ਕਿੱਧਰੋਂ। ਭੇਜੂ ਕਹਿੰਦਾ ਮੈਂ ਤਾਂ ਇੰਨੀ ਉਮਰ, ਸਾਰੀ ਉਮਰ ਚ ਕਹੀਂ ਨਹੀਂ ਚਲਾਈ ਜਿੰਨੀ ਦੋ ਦਿਨਾਂ ਚ ਚਲਾਤੀ।
ਮੈਂ ਤਾਂ ਪੁਲੀਆਂ ਨੱਪੀਆਂ ਸੀ ਵੀ ਖਾਲ ਨਹੀਂ ਘੜਨਾ ਪੈਣਾ, ਤੇ ਉਹ ਭੈਣ ਨਾਲ ਉਲਟਾ ਹੋ ਗਿਆ ਕੰਮ।
ਹਾਂ, ਚੱਲ ਕੋਈ ਨਹੀਂ, ਦੱਬੀ ਫਿਰ ਕੰਮ।
ਆ ਤੇਰਾ ਮੈਂ ਫਿਰਦੇ ਆ ਕੰਡਾਂ ਦੇ ਮੋਰ ਤੁਰਦਾ ਮੈਨੂੰ
ਹਾਂ ਯਾਰ ਨਾ
ਇਹਦਾ ਮੇਰੇ ਵਾਲੇ ਸਿਆਲ ਆਉਣੇ ਆ।
ਫਿਰ ਤੁਰ ਕੇ ਵੀ ਦੇਖਣਾ ਪੈਂਦਾ ਕਹਾਂ ਪਹੁੰਚ ਗਿਆ ਪਾਣੀ ਕਿ ਨਹੀਂ।
ਆਹੋ,
ਹੈਂ, ਇੱਥੇ ਕਿਹੜਾ ਲੋਕੇਸ਼ਨ ਲੱਗੀ ਆ?
ਇਹ ਕਿਹੜੇ ਬੰਦੇ ਨੇ ਯਾਰ ਪਹਿਲਾਂ ਲਾਏ ਸੀਗੇ, ਮੈਨੂੰ ਇਹ ਦੱਸੋ ਪਹਿਲਾਂ ਕਿਹੜੇ ਬੰਦੇ ਨੇ ਲਾਏ ਸੀ, ਪੁੱਛੋ ਉਹਨੂੰ।
ਹੈਂ,
ਉਹ ਬਹੁਤ ਔਖਾ ਹੋਇਆ ਹੋਊ ਯਾਰ।
ਪਹਿਲਾਂ ਜੀ। ਹਾਂ
ਹੁਣ ਤਾਂ ਚਲੋ ਤਕਨੀਕ ਬਦਲ ਗਈ ਤੇ ਭੈਣ ਤੇ ਪਹਿਲਾਂ ਬੰਦੇ ਨੇ ਤਾਂ ਬਹੁਤ ਔਖੇ ਹੋਏ।
ਹਾਂ ਹੂੰ
ਹੁਣ ਉਹ ਉੱਥੇ ਦੇਖ ਕੇ ਆਉਣਾ ਪੈਂਦਾ ਭੈਣ ਯਾਰ, ਚੱਲ ਆਪਣਾ ਤਾਂ ਬਾਹਾ ਛੋਟਾ ਕਿੱਲੇ ਹੀ ਦੋ ਆ, ਇਹਦਾ ਇੰਨੇ ਨੇ ਲਾਈ ਭਾ ਮੈਨੂੰ ਪਾਣੀ ਕਿਵੇਂ ਲਾਉਂਦੇ ਆ।
ਹਾਂ ਹਾਂ, ਜਿਹੜੇ ਤਾਂ ਬਾਹਲੇ ਲਾਈ ਪਿਓ ਤਾਂ ਹੌਸਲੇ ਚ ਆ, ਉਹਨਾਂ ਤਾਂ ਐਵੇਂ ਲੋਟ।
ਲੋਟ ਆਇਆ ਵਾ
ਨਵਾਂ ਬੰਦਾ ਤਾਂ ਐਵੇਂ ਦੇਖੋ ਦੇਖ ਫਸ ਜਾਂਦਾ।
ਭੱਜ ਜਾਂਦਾ ਤਾਂ ਐਂ ਨਾ ਮੇਰਾ ਖਾਲ ਚ ਹੀ ਫਿਰਦੇ ਜੀ।
ਆਲੂ ਨਹੀਂ ਪਹੁੰਚੇ ਹਜੇ ਪੂਰੇ। ਵੇਖੋ ਪਾਣੀ ਆ ਬਾਹ ਭਰ ਕੇ ਇੱਧਰ ਦੇਖ ਕੇ ਆਵਾਂ।
ਦੇਖ ਕੇ ਆਖਿਆ ਕੀ ਬਣਦਾ।
ਮੈਨੂੰ ਜਾਣਾ ਪੈਣਾ ਪੈਣਾ ਹੁਣ ਕੁੱਕਰ ਯਾਰਾ
ਹਾਂ, ਮਰਾਤੇ ਘੁੱਕਰ ਯਾਰ ਨੇ ਮਰਾਤੇ।
ਮਰਾਦੇ ਕੁੱਕਰ ਕਰਮਜੀਤ ਨੇ
ਅੱਗੇ ਗਾਂ ਨੂੰ ਵੀ ਬਣ ਜੂ, ਮੈਨੂੰ ਲੱਗਦਾ ਇਹ ਬਣਦਾ ਵੀ ਨਹੀਂ
ਗਾ। ਭੇਜੂ ਕਹਿੰਦਾ ਗਾਹ ਨੂੰ ਵੀ ਬਣਦੀ, ਭੇਜੂ ਕਹਿੰਦਾ ਬਣਦਾ ਨਹੀਂ ਦਿੰਦਾ ਵੀ ਤਾਂ ਮੈਨੂੰ। ਓਏ ਆ ਗਿਆ ਭੇਜ ਸਿਰੇ ਵਾ, ਕੱਟ ਦੇ ਇੱਧਰ ਓਏ, ਪਹੁੰਚ ਗਿਆ। ਹੋ ਫਿਰਦਾ ਭੇਜ ਵਿਚਾਰਾ। ਆ ਗਿਆ, ਆ ਗਿਆ ਇੱਧਰ ਆ ਜਾ ਗਾਂ। ਤਿੰਨ ਵਜੇ ਲਾਈਟ ਜਾਣੀ ਆ ਕਹਿੰਦੇ, ਹੋਰ ਨਾ ਕਿਤੇ ਕੱਚ ਵੱਜੇ ਕੱਲ ਨੂੰ ਫੇਰ ਸਿੱਧਾ ਛੱਡਣਾ ਪੈ ਜੇ।
ਨਹੀਂ ਬਾਈ ਯਾਰ, ਆਪਾਂ ਤਾਂ ਦੇਖੀ ਪਾਣੀ ਪੂਣੀ ਲਾਇਆ ਕਰਾਂਗੇ, ਕਹਿੰਦਾ ਖੇਤ ਬਣਾਇਆ ਕਰਾਂਗੇ ਚਿਕਨ ਚੁਕਨ।
ਹਾਂ ਹਾਂ, ਕਹਿੰਦੇ ਤੇ ਪਾਣੀ ਲਾਇਆ ਕਰਾਂਗੇ ਇਹਨੂੰ ਘੁੱਕਰ ਕਹਿੰਦਾ ਚਿਕਨ ਬਣਾਇਆ ਕਰਾਂਗੇ ਖੇਤ।
ਮੈਨੂੰ ਆਇਆ ਜਿਹੜਾ ਵਿਆਹਾਂ ਬੂਹਾਂ 'ਚ ਖਾਧਾ ਉਹ ਮੇਰਾ ਵੀ ਨਿਕਲ।
ਨੱਕੇ ਹੀ ਵਾਲੇ ਹੋ ਜਾਂਦੇ ਆ, ਪਟਕਾ ਦੇਖ ਲੈ ਜਿੰਨੇ ਵਾਰੀ ਵੱਢਿਆ, ਜਿੰਨੇ ਖਾਲੀਆਂ ਚ ਉਹਨੇ ਵਾਰੀ ਨੱਕੇ, ਉਹਨੇ ਹੀ ਨੱਕੇ। ਹੈਂ, ਬੜਾ ਕੰਮ ਟੇਢਾ।
ਹੋਰ ਯਾਰ ਇੱਕ
ਕਹਿੰਦੀ ਕਿੱਦੇ ਨਹੀਂ ਕਹਿੰਦੀ ਸੀ ਨਾਨਕਾ ਮੇਲ ਆਊਗਾ, ਆਊਗਾ ਨਾਨਕਾ ਮੇਲ।
ਨਾਨਕਾ ਮਿਲਦਾ ਆਉਣਾ ਹਜੇ।
ਕਿਹੜਾ?
ਇਹ ਤਾਂ ਸੂਰ ਆਉਣੇ ਆ।
ਹਾਂ, ਸੂਰ ਵੀ ਆਉਣੇ ਆ, ਨਾਨਕਾ ਮੇਲ ਤਾਂ ਉਹ ਆ।
ਹੋਰ ਉਹਨਾਂ
ਬਾਰਾਂ ਤੇਰਾਂ ਫਿਰਦੀ ਤੇ ਪਾ ਲਿਆ ਮੂੰਹ ਵੱਟ ਨੂੰ, ਸਿਰੇ ਜਾ ਕੇ ਪੱਟਣਗੇ।
ਬਸ ਜਾਂਦੇ ਵੇਖੀ ਤੂੰ।
ਮਸ਼ੀਨ ਲਾਉਣ ਦੀ ਲੋੜ ਨਹੀਂ, ਕੱਚੇ ਪੱਲੇ ਹਨ।
ਵੇਖੀ ਮੱਕੀ ਹੁਣੀ ਬੀਜਣੀ ਪੈਣੀ ਜਿਹੜੇ ਹਿਸਾਬ ਨਾਲ ਖਾਂਦੇ ਆ।
ਹਾਂ, ਨਾਨਕਾ ਮੇਲ ਹੈ ਵੀ ਬਾਹਲਾ ਭਾਰਾ।
ਬੜਾ ਪਰ।
ਹਾਂ, ਲੈ ਵੀ ਦੱਸੋ ਜਿਹੜੇ ਬੰਦੇ ਨਵੇਂ ਆਏ ਨੇ ਲਾਇਆ ਜਿਹੜੇ।
ਮੇਰੇ ਹਿਸਾਬ ਨਾਲ ਤਾਂ ਇਦੋਂ ਮੂਲੀਆਂ ਲਾਉਣੀਆਂ ਸੌਖੀਆਂ ਯਾਰ।
ਹਾਂ, ਮੂਲੀਆਂ ਠੀਕ ਆ,
ਮੂਲੀਆਂ ਗਾਜਰਾਂ ਹੀ ਸੌਖੀਆਂ ਤੂੰ।
ਮੂਲੀਆਂ ਲੱਗਦੀਆਂ ਹੀ ਬਹੁਤ ਹੈ।
ਹਾਂ, ਕਿਹੜੀ ਖੇਤੀ ਆ ਯਾਰ, ਇਹ ਖਤਾਵੜਾ ਐਵੇਂ ਕਿਹੜਾ ਖਤਾਵੜਾ ਲੈ ਖਤਮ।
ਹੈਂ, ਮੂਲੀਆਂ ਬਹੁਤ ਹੁੰਦੀਆਂ, ਕਿਲੋ 'ਚ ਤਿੰਨ ਚੜਦੀਆਂ ਬਸ। ਹੈਂ, ਨਵੇਂ ਬੰਦੇ ਨੂੰ ਤਾਂ ਨਹੀਂ ਹੈ ਨਹੀਂ ਹਨਾ, ਕਿੱਲੇ ਦੋ ਕਿੱਲੇ ਵਾਲੇ ਨੂੰ ਤਾਂ ਹੈ ਨਹੀਂ।
ਨਾ ਨਾ ਨਾ, ਮੱਥਾ ਉਨਾ ਹੀ ਗਾਂ ਨੂੰ ਛੇ ਲਾ ਕੇ ਦੇਖਾਂ
ਹੂੰ, ਮੱਥਾ ਉਨਾ ਹੀ ਆ। ਛੇ ਗਾਂ ਨੂੰ ਛੇ ਲਾ ਕੇ ਦੇਖਾਂਗੇ।
ਬੰਦਾ ਰੱਖਾਂ ਪੱਕਾ ਨੂੰ ਪਾਣੀ ਲਈ।
ਹਾਂ, ਘੁੱਕਰ ਦਾ ਯਕੀਨ ਨਹੀਂ ਕਰਨਾ।
ਕੋਕਰ ਮਰਾ ਦੇ ਇਹਨੂੰ, ਕੋਕਰ ਦਾ ਮਰਾ।
ਹਾਂ, ਬੰਦਾ ਰੱਖਾਂਗੇ ਫੇਰ ਤਾਂ ਲਾ ਲਾਂਗੇ, ਨਹੀਂ ਭੇਜੂ ਨਹੀਂ ਭੇਜੂ ਕਹਿੰਦਾ ਫੇਰ ਨਹੀਂ ਆਪਣੀ।
ਕਮੈਂਟ 'ਚ ਦੱਸੋ ਕੋਕਰ ਕਿਹੜਾ।
ਸਤਿ ਸ੍ਰੀ ਅਕਾਲ। ਦੱਸੋ ਕਮੈਂਟ ਤੁਹਾਡਾ ਕਿਹੜਾ ਕਿਹੜਾ ਕੁੱਕਰ ਬਣਿਆ ਤੁਹਾਡਾ ਯਾਰ ਮਿੱਤਰੋ, ਨਾ ਦੱਸੋ ਵੀ ਤੁਹਾਡੇ ਵਾਲੀ ਕਿਹੜਾ ਕੁੱਕਰ ਯਾਰ ਬਣਿਆ ਸੀਗਾ, ਮਰਾਊ ਯਾਰ ਕਹਿੰਦੇ ਜਿਨ੍ਹਾਂ ਨੂੰ।
ਹਾਂ ਕੋਕਰ ਕੋਕਰ। ਹਾਂ
ਉਹ ਆ ਉਹ ਬੱਟਾਂ ਤਾਂ ਖੁਰਦੀਆਂ ਜਾਂਦੀਆਂ ਤਾਂ ਬੜੀ ਸਪੀਡ ਆ ਓਏ।
ਪਾਣੀ ਛੱਡਾ, ਪੂਰੀ ਮੋਟਰ ਛੱਡੀ ਆ, ਨਹੀਂ ਅੱਧੀ ਛੱਡੀ।
ਹੈਂ,
ਪਹਿਲਾਂ ਅੱਧੀ ਛੱਡੀ ਸੀ, ਹੁਣ ਲਾਲਚ ਹੋ ਗਿਆ ਵੀ ਲਾਈਟ ਜਾਊਗੀ।
ਹਾਂ, ਲੈ ਵੀ ਕੋ ਕਰੋ ਕਰੋ ਕਰਾ ਕਮੈਂਟ ਜਿਹੜੇ ਕੁੱਕਰ ਯਾਰ ਤੁਹਾਡੇ ਸੀਗੇ, ਤੇ ਇਹ ਤਾਂ ਕੁੱਕਰ ਯਾਰ ਨੇ ਫਸਾਤਾ।
ਹੂੰ ਇਹਦਾ ਮੇਰਾ ਪਾਣੀ ਵੀ ਨਹੀਂ ਉੱਥੇ ਪੀਣ ਜਾਣਾ ਪੈਂਦਾ, ਖਾਲ ਚੋਂ ਪੀਣਾ ਪੈਂਦਾ।
ਹਾਂ, ਉਹ ਮੋਟਰ ਦੇਖ, ਉਹ ਦੇਖੋ ਸਾਹਮਣੇ ਕੋਠੀ ਦੀ ਜ਼ੂਮ ਕਰਕੇ ਦੇਖੋ, ਉਹ ਫਿਰਦੀ ਹੈ।
ਹੂੰ ਉੱਥੋਂ ਆਉਂਦਾ ਪਾਣੀ ਪਾਈਪਾਂ ਰਾਹੀਂ। ਜਾਨ ਤਾਂ ਸੌਖੀ ਕਰੀ ਸੀ, ਪਾਈਪਾਂ ਨੱਪ ਕੇ ਇੱਥੇ ਆ ਜਾ ਕਰੂ, ਉਦੋਂ ਵੀ ਔਖੀ ਕਰ ਲਈ ਆ ਕਰ ਭਰਾ ਦੇ ਘੱਕਰੇ ਯਾਰ।
ਹਾਂ, ਉੱਥੋਂ। ਹੂੰ, ਔਖੀ ਹੋ ਗਈ ਭੇਜੂ, ਕੋਈ ਨਹੀਂ ਔਖਾ ਸੌਖਾ ਹੁਣ ਸਿਰੇ ਲਾਉਣਾ ਹੀ ਪੈਣਾ।
ਕਰਾਂਗੇ ਕੋਈ ਨਹੀਂ ਖੱਬਾ ਹੱਜਾ।
ਕਹਿੰਦਾ ਮੋਹਲਿਆ ਸਿਰ ਦਿੱਤਾ ਫਿਰ ਉਖਲੀਆਂ ਦਾ ਕੀ ਡਰ ਆ।
ਹਾਂ ਕਿਰਾਂ ਦਾ ਬਣਾਵਾਂਗੇ ਸਿਰ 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 ਖੜੇ ਦਾ ਖਾਲਸਾ ਹੀ ਆ।
ਹਾਂ ਹਾਂ, ਲੈ ਵੀ ਦੋਸਤੋ, ਹਾਂ ਦੇਖੋ ਭੇਜੂ ਦੇ ਹਾਲਾਤ।
ਉਧਰ ਨਗਰ ਪਿੰਡ ਨਗਰ ਕੀਰਤਨ ਬ੍ਰੈਡਾਂ ਨੂੰ ਵੀ ਤਰਸੇ ਪਏ
ਪਿੰਡ ਨਗਰ ਕੀਰਤਨ, ਉਥੋਂ ਬ੍ਰੈਡ ਲੈ ਕੇ ਆ, ਕਹਿੰਦਾ ਭੁੱਖਾ ਤੜਕੇ ਦਾ।
ਹੋਰ।